ਦਲਜੀਤ ਸਿੰਘ ਜੀ, punjab ਦੇ ਵਿੱਚ ਕਹਿ ਲਓ ਕਿ ਹੁਣ ਇਲੈਕਸ਼ਨ ਦਾ ਜੋ ਮਾਹੌਲ ਹੈ, ਉਸ ਨਾਲ punjab ਦੀ ਜੋ ਸਿਆਸਤ ਹੈ ਪੂਰੀ ਤਰ੍ਹਾਂ ਭਖੀ ਹੋਈ ਹੈ। ਜੇ ਗੱਲ ਕਰੀਏ ਤਾਂ punjab ਦੀਆਂ ਸਾਰੀਆਂ ਹੀ ਸਿਆਸੀ ਪਾਰਟੀਆਂ ਵੱਲੋਂ punjab ਲੋਕ ਸਭਾ ਸੀਟਾਂ ਦੇ ਉੱਤੇ ਆਪਣੇ ਉਮੀਦਵਾਰ ਐਲਾਨੇ ਜਾ ਰਹੇ ਨੇ। ਜੇ ਗੱਲ ਕਰੀਏ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਸਿਮਰਨਜੀਤ ਸਿੰਘ mann ਦੀ ਪਾਰਟੀ ਦੀ, ਤਾਂ ਉਹਨਾਂ ਵੱਲੋਂ ਕਹਿ ਲਓ ਕਿ ਸੰਗਰੂਰ ਤੋਂ ਜਿੱਥੋਂ ਖੁਦ ਸਿਮਰਨਜੀਤ ਸਿੰਘ mann ਚੁਣਾਵ ਲੜਨਗੇ, ਉੱਥੇ ਹੀ ਬਠਿੰਡੇ ਤੋਂ ਲੱਖਾ ਸਿਧਾਣਾ ਚੁਣਾਵ ਲੜਨ ਜਾ ਰਹੇ ਨੇ ਇਸ ਵਾਰ। ਕਿਵੇਂ ਦੇਖਦੇ ਹੋ ਇਸ ਵਾਰ ਕਹਿ ਲਓ ਕਿ ਲੱਖਾ ਸਿਧਾਣਾ ਜੋ ਸਿਮਰਨਜੀਤ ਸਿੰਘ mann ਦੀ ਪਾਰਟੀ ਵੱਲੋਂ ਚੁਣਾਵ ਲੜਨਗੇ ਅਤੇ ਖੁਦ ਸਿਮਰਨਜੀਤ ਸਿੰਘ mann ਦੇ ਸਾਹਮਣੇ ਖੁਦ ਕਹਿ ਲਓ ਕਿ ਸੁਖਪਾਲ ਸਿੰਘ Khaira ਚੁਣਾਵ ਲੜਨਗੇ?
ਹਾਂਜੀ, ਬਿਲਕੁਲ ਬਿਲਕੁਲ, ਜਿਵੇਂ ਤੁਸੀਂ ਕਿਹਾ ਕਿ ਇਸ ਵਾਰ ਦਾ ਮੁਕਾਬਲਾ ਹਰ ਵਾਰ ਦੀ ਤਰ੍ਹਾਂ ਜਿਹੜਾ ਦਿਲਚਸਪ ਹੋਣ ਵਾਲਾ ਹੈ। ਇਸ ਵਾਰ bjp ਦਾ ਬਹੁਤ ਜ਼ੋਰ ਹੈ ਜੋ ਲੱਗਿਆ ਹੋਇਆ punjab ਦੇ ਵਿੱਚ ਕਿ punjab ਨੂੰ ਆਪਣੇ ਕਬਜ਼ੇ ਅਧੀਨ ਕੀਤਾ ਜਾਵੇ। ਤਕਰੀਬਨ 13 ਦੀਆਂ 13 ਸੀਟਾਂ ਚਾਹੁੰਦੀ ਹੈ bjp ਕਿ ਉਹ ਸਾਡੇ ਹੱਥ ਹੋਣ। ਸੋ ਅਕਾਲੀ ਦਲ ਦੇ ਨਾਲ ਵੀ ਉਹਨਾਂ ਦਾ ਸਮਝੌਤਾ ਜਿਹੜਾ ਉਹ ਸਿਰੇ ਨਹੀਂ ਚੜਿਆ ਤੇ ਹੁਣ ਲਗਭਗ ਉਮੀਦ ਮੁੱਕ ਚੁੱਕੀ ਹੈ। ਹੁਣ ਤਾਂ ਆਪਣੇ ਸਿਰ ਦੇ ਉੱਤੇ ਹੀ ਜਿਹੜੀ bjp ਹੈ ਉਹ ਚੋਣਾਂ ਲੜਨ ਜਾ ਰਹੀ ਹੈ। ਹੁਣ ਜਿਵੇਂ ਤੁਸੀਂ ਗੱਲ ਪਹਿਲਾਂ ਕੀਤੀ ਹੈ ਲੱਖੇ ਸਿਧਾਣੇ ਦੀ, ਤਾਂ ਲੱਖਾ ਸਿਧਾਣਾ ਜੋ ਤਕਰੀਬਨ ਪਹਿਲਾਂ ਵੀ ਆਪਣਾ ਲੱਕ ਅਜਮਾਉਂਦੇ ਰਹੇ ਨੇ, ਕਾਮਯਾਬੀ ਨਹੀਂ ਮਿਲੀ, ਪਰ ਇਸ ਵਾਰ ਉਹ ਸਰਦਾਰ ਸਿਮਰਨਜੀਤ ਸਿੰਘ mann ਹੋਰਾਂ ਦੀ ਸ਼੍ਰੋਮਣੀ ਅਕਾਲੀ ਦਲ ਜੋ ਪਾਰਟੀ ਹੈ ਉਹਦੇ ਰਾਹੀਂ ਬਠਿੰਡਾ ਤੋਂ ਚੋਣ ਮੈਦਾਨ ਦੇ ਵਿੱਚ ਨੇ ਤੇ ਦੂਜੇ ਪਾਸੇ ਬੀਬੀ ਹਰਸਿਮਰਤ ਕੌਰ ਬਾਦਲ ਨੇ। ਸੋ ਇਹ ਮੁਕਾਬਲਾ ਵੀ ਫਸਮਾ ਹੋਣ ਵਾਲਾ ਹੈ। ਤੇ ਇਸ ਵਾਰ ਜੇ ਕਹੀਏ ਕਿ ਜੇ ਅਕਾਲੀ ਦਲ ਦੀ ਛਵੀ ਦੇਖੀਏ ਤਾਂ ਇਸ ਵੇਲੇ ਜ਼ੀਰੋ ਹੋਈ ਪਈ ਹੈ punjab ਦੀ ਜਿਹੜੀ ਰਾਜਨੀਤੀ ਦੀ ਸਫਾ ਜਦੋਂ ਆਪਾਂ ਦੇਖਦੇ ਹਾਂ, ਲੋਕਾਂ ਦਾ ਜਿਹੜਾ ਬਿਲਕੁਲ ਝੁਕਾਅ ਜਿਹੜਾ ਅਕਾਲੀ ਦਲ ਵੱਲ ਨਹੀਂ ਹੈ। ਇਸੇ ਕਰਕੇ ਹੀ ਸ਼ਾਇਦ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਕੋਰੀ ਨਾ ਕਰ ਦਿੱਤੀ ਹੈ ਕਿ ਉਹ ਇਸ ਵਾਰ ਲੋਕ ਸਭਾ ਦੀ ਕਿਸੇ ਵੀ ਸੀਟ ਤੋਂ ਇਲੈਕਸ਼ਨ ਨਹੀਂ ਲੜ ਰਹੇ। ਦੂਸਰੇ ਪਾਸੇ ਸੁਣਨ 'ਚ ਇਹ ਵੀ ਆ ਰਿਹਾ ਕਿ ਮਜੀਠੀਆ, ਬਿਕਰਮਜੀਤ ਮਜੀਠੀਆ ਵੀ ਇਸ ਹਾਲਾਤ ਦੇ ਵਿੱਚ ਨਹੀਂ ਹੈ ਕਿ ਉਹ ਚੋਣ ਲੜ ਸਕਣ, ਕਿਉਂਕਿ ਉਹਨਾਂ ਨੂੰ ਹਾਰ ਜਿਹੜੀ ਆਪਣੀ ਹੁੰਦੀ ਹੋਈ ਆਮ ਦਿਖਦੀ ਹੈ ਕਿ ਇਹ ਵਾਕਿਆ ਇਸ ਤਰ੍ਹਾਂ ਹੋ ਸਕਦਾ ਹੈ। ਸੋ ਬੀਬੀ ਹਰਸਿਮਰਤ ਕੌਰ ਬਾਦਲ ਜੋ ਪਹਿਲਾਂ ਵੀ ਐਮਪੀ ਬਣਦੇ ਰਹੇ ਆ, ਉਹ ਤਾਂ ਚਲੋ ਉਸੇ ਤਰੀਕੇ ਦੇ ਨਾਲ ਹੀ ਅੱਗੇ ਜਾਣਗੇ। ਸੋ ਇਹ ਇਸ ਵੇਲੇ ਦਾ ਮਾਹੌਲ ਹੈਗਾ। ਤੇ ਦੂਸਰੀ ਗੱਲ ਜਦੋਂ ਤੁਸੀਂ ਕੀਤੀ ਹੈ ਨਾ ਸੁਖਪਾਲ ਸਿੰਘ Khaira ਹੋਰਾਂ ਦੀ, ਤਾਂ ਉਹ ਉਹਨਾਂ ਦੇ ਬਾਰੇ ਜਿਹੜਾ ਹੈ ਇਹ ਕਿਹਾ ਜਾ ਰਿਹਾ ਕਿ ਸੰਗਰੂਰ ਤੋਂ ਸਰਦਾਰ ਸਿਮਰਨਜੀਤ ਸਿੰਘ mann ਦੇ ਅਗੇਂਸਟ ਉਹ congress ਵੱਲੋਂ ਜਿਹੜੀ ਹੈ ਚੋਣ ਲੜਨ ਜਾ ਰਹੇ ਨੇ, ਜਿਸ ਨੂੰ ਲੈ ਕੇ ਕੁਝ ਲੋਕ ਜਿਹੜੇ punjab ਦੇ ਨੇ, ਜੋ ਸੁਖਪਾਲ ਸਿੰਘ Khaira ਹੋਰਾਂ ਦੇ ਨਾਲ ਜਿਹੜੇ ਜੁੜੇ ਹੋਏ ਨੇ, ਉਹ ਥੋੜੇ ਖਫਾ ਨਜ਼ਰ ਆ ਰਹੇ ਆ। ਉਹਨਾਂ ਨੂੰ ਲੱਗਦਾ ਹੈ ਕਿ ਸੁਖਪਾਲ ਸਿੰਘ Khaira ਹੋਰਾਂ ਨੂੰ mann ਸਾਹਿਬ ਦੇ ਅਗੇਂਸਟ ਚੋਣਾਂ ਨਹੀਂ ਸੀ ਲੜਨੀਆਂ ਚਾਹੀਦੀਆਂ, ਚਾਹੇ ਉਹ ਕਿਸੇ ਹੋਰ ਜ਼ਿਲ੍ਹੇ ਤੋਂ ਲੜ ਲੈਂਦੇ, ਕਿਉਂਕਿ ਸੁਖਪਾਲ ਸਿੰਘ Khaira ਬਾਰੇ ਇਹ ਮਸ਼ਹੂਰ ਹੈ ਕਿ ਉਹ ਚਾਹੇ ਕਿਸੇ ਵੀ ਪਾਰਟੀ ਦੇ ਵਿੱਚ ਆਪਣੀਆਂ ਜਿਹੜੀਆਂ ਗਤੀਵਿਧੀਆਂ ਕਰਦੇ ਹੋਣ, ਰਹਿੰਦੇ ਹੋਣ, ਪਰ ਉਹ punjab ਦੇ ਹੱਕ ਦੀ ਗੱਲ ਹਮੇਸ਼ਾ ਕਰਦੇ ਰਹੇ ਹੈ। ਜਿਵੇਂ ਸਰਦਾਰ ਸਿਮਰਨਜੀਤ ਸਿੰਘ mann ਦੀ ਜਦੋਂ ਗੱਲ ਆਉਂਦੀ ਹੈ ਕਿ ਉਹ punjab ਪੱਖੀ ਨੇ, ਉਹਨਾਂ ਦੀ ਪਾਰਟੀ ਵੀ punjab ਪੱਖੀ ਹੈ। ਸੋ ਇਸ ਕਰਕੇ ਲੋਕਾਂ ਨੂੰ ਇਹ ਉਮੀਦ ਨਹੀਂ ਸੀ ਕਿ ਸੁਖਪਾਲ ਸਿੰਘ Khaira ਜਿਹੜੇ ਨੇ ਉਹ mann ਸਾਹਿਬ ਦੇ ਅਗੇਂਸਟ ਚੋਣਾਂ ਲੜਨਗੇ।
ਹੁਣ ਜਦੋਂ ਇਸ ਸੀਟ ਦੀ ਗੱਲ ਕਰਦੇ ਆ ਨਾ, ਇਹ ਸੀਟ ਤੋਂ ਪਹਿਲਾਂ ਕਿਤੇ bhagwant mann ਹੋਰੀ ਵੀ ਜਿਹੜੇ ਨੇ ਚੋਣ ਲੜ ਚੁੱਕੇ ਨੇ ਤੇ ਜਿੱਤ ਵੀ ਚੁੱਕੇ ਆ। ਉਸ ਤੋਂ ਬਾਅਦ ਸਰਦਾਰ ਸਿਮਰਨਜੀਤ ਸਿੰਘ mann ਜਿਹੜੇ ਨੇ ਉਹ ਐਮਪੀ ਬਣ ਜਾਂਦੇ ਆ। ਮਤਲਬ ਆਮ ਆਦਮੀ ਪਾਰਟੀ ਦੀ ਸਰਕਾਰ ਆਉਣ ਤੋਂ ਕੁਝ ਕੁ ਮਹੀਨੇ ਬਾਅਦ ਹੀ ਉੱਥੇ ਇਲੈਕਸ਼ਨਾਂ ਹੋਈਆਂ ਜਿਹਦੇ ਵਿੱਚ mann ਸਾਹਿਬ ਜਿੱਤ ਜਾਂਦੇ ਆ। ਤੇ ਹੁਣ ਇੱਕ ਵਾਰ ਇਲੈਕਸ਼ਨਸ ਜਿਹੜੀਆਂ ਨੇ ਉਹ ਪ੍ਰੋਪਰਲੀ ਦੁਬਾਰਾ ਆ ਚੁੱਕੀਆਂ ਨੇ, ਲੋਕ ਸਭਾ ਦੀਆਂ ਇਲੈਕਸ਼ਨ 2024, ਤੇ ਇਸ ਵਾਰ ਇਹ ਮੁਕਾਬਲਾ ਜਿਹੜਾ ਹੈਗਾ, ਇੱਕ ਪਾਸੇ ਹੁਣ ਮੀਤ ਹੇਅਰ ਹੈ ਜੋ ਸਿੱਖਿਆ ਮੰਤਰੀ ਵੀ ਨੇ punjab ਦੇ, ਸੋ ਉਹ ਨੇ। ਦੂਸਰੇ ਪਾਸੇ ਜਦੋਂ ਆਪਾਂ ਗੱਲ ਇਹਨਾਂ ਦੀ ਕਰਦੇ ਹਾਂ ਸੁਖਪਾਲ ਸਿੰਘ Khaira ਹੋਰਾਂ ਦੀ, ਤਾਂ ਇਹ ਵੀ ਇੱਕ ਮੰਨੇ ਪਰਮੰਨੇ ਲੀਡਰ ਨੇ। ਦੂਸਰੇ ਪਾਸੇ ਜਦੋਂ ਗੱਲ ਆਪਾਂ ਕਰਦੇ ਹਾਂ mann ਸਾਹਿਬ ਦੀ, ਤਾਂ ਉਹ ਸਿਟਿੰਗ ਐਮਪੀ ਨੇ ਇਸ ਵੇਲੇ ਉਸੇ ਹੀ ਜਿਹੜਾ ਕਹਿ ਲਈਏ ਕਿ ਕਨਸਟੀਚੁਐਂਸੀ ਤੋਂ। ਹੁਣ ਇਹ ਮੁਕਾਬਲਾ ਫਸਮਾ ਜਿੱਥੇ ਹੈਗਾ ਉੱਥੇ ਜੋ ਮੈਂ ਦੇਖ ਰਿਹਾ ਇਹਦੇ ਨਤੀਜੇ ਕੀ ਨਿਕਲ ਸਕਦੇ ਨੇ? ਇਹਦੇ ਨਤੀਜੇ ਇਹ ਨਿਕਲ ਸਕਦੇ ਆ ਕਿ ਪੰਥਕ ਵੋਟ, punjab ਪੱਖੀ ਲੋਕਾਂ ਦੀ ਵੋਟ ਜਿਹੜੀ ਹੈ ਉਹ ਖਹਿਰੇ ਤੇ mann ਦੇ ਵਿਚਾਲੇ ਵੰਡੀ ਜਾਏਗੀ ਤੇ ਉਸ ਦਾ ਜਿਹੜਾ ਸਿੱਧਾ ਕਹਿ ਲਈਏ ਕਿ ਫਾਇਦਾ ਹੈ ਉਹ bjp ਲੈ ਜਾਏਗੀ। ਕਿਉਂਕਿ ਜੇ ਮੀਤ ਹੇਅਰ ਹੋਰਾਂ ਦੀ ਗੱਲ ਕਰੀਏ ਤਾਂ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਵੀ ਇਸ ਵੇਲੇ punjab ਦੇ ਲੋਕ ਭੁਗਤਣ ਨੂੰ ਤਿਆਰ ਨਹੀਂ ਹੈਗੇ। ਸੋ ਨਾ ਤਾਂ ਫਿਰ ਇਸ ਹਿਸਾਬ ਦੇ ਨਾਲ ਜੋ ਅਸੀਂ ਸੋਚ ਰਹੇ ਹਾਂ, ਜੇ ਇਸ ਹਿਸਾਬ ਦੇ ਨਾਲ ਇਹ ਮੁਕਾਬਲਾ ਰਿਹਾ ਤਾਂ ਪੰਥਕ ਅਤੇ punjab ਪੱਖੀ ਜਿਹੜੇ ਲੋਕ ਨੇ ਉਹਨਾਂ ਦੀ ਵੋਟ ਜਿਹੜੀ ਉਹ mann ਸਾਹਿਬ ਤੇ ਖਹਿਰੇ ਦੇ ਵਿਚਾਲੇ ਵੰਡੀ ਜਾਣੀ ਹੈ। ਮੀਤ ਹੇਅਰ ਦੇ ਵਾਲੇ ਪਾਸੇ ਜਿਹੜੀ ਆਮ ਆਦਮੀ ਵਾਲੇ ਪਾਸੇ ਜਿਹੜੀ ਹੈ ਲੋਕਾਂ ਦਾ ਝੁਕਾਅ ਨਾ ਹੋਣ ਕਰਕੇ ਹੋ ਸਕਦਾ ਇਹ ਸੀਟ ਜਿਹੜੀ ਹੈ ਉਹ bjp ਦੇ ਕੋਲ ਚਲੇ ਜਾਵੇ। ਬਹੁਤ ਸਾਰੇ ਲੋਕ ਸੋਸ਼ਲ ਮੀਡੀਆ ਦੇ ਉੱਤੇ ਇਹ ਕਹਿੰਦੇ ਸੁਣੇ ਗਏ ਆ ਕਿ Khaira ਸਾਹਿਬ ਤੁਸੀਂ ਇਸ ਤਰ੍ਹਾਂ ਨਾ ਕਰੋ, ਤੁਸੀਂ ਹੋਰ ਕੋਈ ਸੀਟ ਲੈ ਲਓ, ਕਿਤੋਂ ਹੋਰ ਚੋਣ ਲੜ ਲਓ। ਪਰ ਪਤਾ ਨਹੀਂ ਇਸ ਵਾਰ ਕਿਸ ਤਰੀਕੇ ਦੇ ਨਾਲ ਜਾਂ ਫਿਰ ਕਿਉਂ Khaira ਸਾਹਿਬ ਨੇ ਇਹ ਜਿਹੜਾ ਹੈਗਾ ਮਨ ਬਣਾਇਆ ਕਿ ਉਹ ਸਰਦਾਰ ਸਿਮਰਨਜੀਤ ਸਿੰਘ mann ਦੇ ਅਗੇਂਸਟ ਜਿਹੜੀ ਆ ਚੋਣ ਲੜਨ ਜਾ ਰਹੇ ਨੇ। ਸੋ ਇਹਦੇ ਨਤੀਜੇ ਤਾਂ ਹੁਣ ਜਿਵੇਂ ਮੈਂ ਦੱਸਿਆ, ਜੇ ਇਸ ਤਰ੍ਹਾਂ ਹੁੰਦਾ ਜੋ ਅਸੀਂ ਸੋਚਦੇ ਹਾਂ ਤਾਂ ਫਿਰ ਇਸ ਤਰ੍ਹਾਂ ਦੇ ਕੁਝ ਨਤੀਜੇ ਨਿਕਲ ਸਕਦੇ ਨੇ। ਬਠਿੰਡਾ ਚੋਣ ਜਿਹੜੀ ਹੈ ਨਾ, ਬਠਿੰਡਾ ਚੋਣ ਦੇ ਵਿੱਚੋਂ ਹੁਣ ਬੀਬੀ ਹਰਸਿਮਰਤ ਕੌਰ ਬਾਦਲ ਹੈ ਤੇ ਜਿਨ੍ਹਾਂ ਦੇ ਬਾਰੇ ਮੈਂ ਪਹਿਲਾਂ ਹੀ ਕਹਿ ਚੁੱਕਿਆ ਕਿ ਉਹਨਾਂ ਦਾ ਹੁਣ ਗ੍ਰਾਫ ਜਿਹੜਾ ਉਹ ਬਹੁਤ ਢਹਿੰਦੀ ਕਲਾ ਵਾਲਾ ਹੈ akali ਦਲ ਦਾ punjab ਦੇ ਵਿੱਚ। ਸੋ ਜਿਹੜਾ Lakha Sidhana ਨੇ ਉਹ ਬਾਰ-ਬਾਰ ਆਪਣਾ ਲੱਕ ਅਜਮਾਉਂਦੇ ਆ ਰਹੇ ਨੇ। ਸੋ ਹੋ ਸਕਦਾ ਜ਼ਿਲ੍ਹੇ ਦੇ ਹਿਸਾਬ ਦੇ ਨਾਲ ਵੀ ਜਦੋਂ ਗੱਲ ਕਰੀਏ ਤਾਂ ਬਹੁਤ ਲੋਕ ਜਿਹੜੇ ਨੇ ਉਹ ਜੁੜੇ ਹੋਏ ਨੇ ਲੱਖੇ ਸਿਧਾਣੇ ਦੇ ਨਾਲ, ਉਸ ਏਰੀਏ ਦੇ ਖਾਸ ਤੌਰ ਦੇ ਉੱਤੇ ਮਾਲਵੇ ਦੇ ਬਹੁਤ ਲੋਕ ਜਿਹੜੇ ਨੇ ਉਸ Lakha Sidhana ਨੂੰ ਐਜ਼ ਸਮਾਜ ਸੇਵੀ ਜਾਣਦੇ ਵੀ ਨੇ। ਸੋ ਹੋ ਸਕਦਾ ਹੈ Lakha Sidhana ਇਸ ਸੀਟ ਤੋਂ ਬਾਜੀ ਮਾਰ ਜਾਣ, ਕਿਉਂਕਿ ਜੇ bjp ਇੱਥੋਂ ਆਪਣਾ ਜਿਹੜਾ ਉਮੀਦਵਾਰ ਵੀ ਉਤਾਰਦੀ ਹੈ ਜਾਂ ਉਤਾਰ ਦਿੱਤਾ ਹੈ, ਉਹਦੇ ਬਾਰੇ ਮੈਨੂੰ ਅਜੇ ਜਾਣਕਾਰੀ ਨਹੀਂ ਹੈ। ਸੋ bjp ਸਿੱਧੇ ਤੌਰ ਦੇ ਉੱਤੇ ਜਦੋਂ ਆਪਾਂ ਕਹਿੰਦੇ ਨਾ punjab 'ਚ ਕਿਵੇਂ ਸੀਟਾਂ ਜਿੱਤ ਲੇਗੀ, ਕਿਵੇਂ ਕਰ ਲੇਗੀ, ਸੋ ਇਹ ਹਜੇ ਵੀ ਦੁਚਿੱਤੀ ਬਣੀ ਹੋਈ ਹੈ। ਸੋ ਮਾਲਵੇ 'ਚ ਖਾਸ ਤੌਰ ਦੇ ਉੱਤੇ ਮੈਨੂੰ ਲੱਗਦਾ ਵੀ bjp ਜਿਹੜੀ ਹੈ ਬਾਹਲੀਆਂ ਸੀਟਾਂ ਨਹੀਂ ਲਿਜਾ ਸਕਦੀ। ਸੋ ਹੋ ਸਕਦਾ ਹੈ ਕਿ Lakha Sidhana ਜਿਹੜੇ ਨੇ ਉਹ ਬਠਿੰਡੇ ਤੋਂ ਜਿਹੜੇ ਨੇ ਉਹ ਜਿੱਤ ਜਾਣ, ਚੋਣ ਜਿੱਤ ਜਾਣ, ਹਨਾ। ਸੋ ਫਿਲਹਾਲ ਦੀ ਘੜੀ ਇਹੀ ਅੰਦਾਜ਼ਾ ਜਿਹੜਾ ਲਾਇਆ ਜਾ ਸਕਦਾ ਹੈ। ਬਾਕੀ ਜਿਹੜੀ ਰਹੀ ਗੱਲ bjp ਦੀ, ਜਿਵੇਂ ਆਪਾਂ ਗੱਲ ਪਹਿਲਾਂ ਕਰ ਰਹੇ ਹਾਂ ਕਿ bjp ਲਈ ਇਹ ਚੋਣਾਂ ਬਹੁਤ ਅਹਿਮ ਨੇ।
ਇਸ ਵਾਰ ਭਾਰਤ ਦੇ ਵਿੱਚ ਹੋਣ ਵਾਲੀਆਂ ਲੋਕ ਸਭਾ ਦੀਆਂ ਚੋਣਾਂ ਨੂੰ bjp ਬਹੁਤ ਅਹਿਮੀਅਤ ਦੇ ਨਾਲ ਦੇਖ ਰਹੀ ਹੈ। ਉਹ ਕਹਿੰਦੇ ਆ ਕਿ ਅਸੀਂ ਚਾਹੁੰਦੇ ਹਾਂ ਕਿ ਸਾਡਾ 400 ਜਿਹੜਾ ਹੈ ਸੀਟਾਂ ਜਿਹੜੀਆਂ ਸਾਡੀ ਪਾਰਟੀ ਦੀਆਂ ਆ ਜਾਣ, ਤਾਂ ਕਿ ਅਸੀਂ ਭਾਰਤ ਦਾ ਸੰਵਿਧਾਨ ਬਦਲ ਸਕੀਏ। ਮਤਲਬ bjp ਇਸ ਵੇਲੇ ਇਹਨੂੰ ਆਪਣਾ ਕਹਿ ਲਈਏ ਕਿ ਮੁੱਛ ਦਾ ਸਵਾਲ ਲੈ ਕੇ ਚੱਲੀ ਹੋਈ ਹੈ। ਉਹ ਚਾਹੁੰਦੇ ਨੇ ਕਿ ਭਾਰਤ ਦੇ ਵਿੱਚ ਸੰਵਿਧਾਨ ਦੇ ਵਿੱਚ, ਕਾਨੂੰਨਾਂ ਦੇ ਵਿੱਚ ਹੋਰ ਵੱਡੀਆਂ ਤਬਦੀਲੀਆਂ ਜਿਹੜੀਆਂ ਨੇ ਉਹ ਕੀਤੀਆਂ ਜਾ ਸਕਣ, ਜਿਸ ਲਈ ਉਹ ਚਾਹੁੰਦੇ ਨੇ ਕਿ ਸਾਨੂੰ ਇੱਕ ਬਹੁਮਤ ਦੇ ਨਾਲ 400 ਸੀਟਾਂ ਜਿਹੜੀਆਂ ਹੈਗੀਆਂ ਉਹ ਮਿਲ ਜਾਣ ਤੇ ਅਸੀਂ ਸੰਵਿਧਾਨ ਤੱਕ ਵੀ ਬਦਲ ਦਈਏ। ਇਸ ਕਰਕੇ ਹੁਣ ਦੇਖਣਾ ਤਾਂ ਇਹ ਹੋਏਗਾ, ਕਿਉਂਕਿ ਤੁਸੀਂ ਦੇਖੋ ਨਾ ਵੱਡੇ ਵੱਡੀ ਖਰੀਦੋ ਫਰੋਖਤ ਹੋ ਰਹੀ ਹੈ, ਜਿੱਥੇ ਆਮ ਆਦਮੀ ਪਾਰਟੀ ਦੇ ਜਿਹੜੇ MLA ਸੀ ਜਾਂ MP ਸੀ ਪੰਜਾਬ ਦੇ ਵਿੱਚ, ਉਹਨਾਂ ਨੂੰ ਕਹਿੰਦੇ ਆ ਕਿ ਕਾਲਾਂ ਗਈਆਂ, 25-25 ਕਰੋੜ ਦੀ ਜਿਹੜੀ ਹੈ ਉਹ ਉਹਨਾਂ ਨੂੰ ਦਿੱਤੀ ਗਈ, ਆਫਰ ਦਿੱਤੀ ਗਈ ਹੈ ਕਿ ਅਸੀਂ 25 ਕਰੋੜ ਰੁਪਈਆ ਦਿੰਨੇ ਆ। ਉਸ ਤੋਂ ਬਾਅਦ ਤੁਸੀਂ ਦੇਖੋ ਦੋ ਜਾਣੇ ਜਿਹੜੇ ਨੇ ਆਮ ਆਦਮੀ ਪਾਰਟੀ ਦੇ, ਇੱਕ MLA ਆ ਤੇ ਇੱਕ MP ਹੈ, ਉਹ ਦੋਨੋਂ ਹੀ ਜਦੋਂ bjp ਦੇ ਵਿੱਚ ਜਾਂਦੇ ਨੇ ਤਾਂ ਉਹਨਾਂ ਨੂੰ Y+ ਸੁਰੱਖਿਆ ਮਿਲ ਜਾਂਦੀ ਹੈ। ਸੋ ਲੀਡਰ ਜਿਹੜੇ ਲੋਕ ਹੁੰਦੇ ਨੇ ਹੋਰ ਕੀ ਭਾਲਦੇ ਹੁੰਦੇ ਆ? ਵਧੀਆ ਵੱਡੀਆਂ ਕਾਰਾਂ, ਬੰਗਲੇ, ਪੈਸਾ ਮਿਲਦਾ ਹੈ, ਸਿਕਿਉਰਿਟੀ ਮਿਲਦੀ ਹੈ। ਸੋ ਬਹੁਤਾਤ ਲੀਡਰ ਇਹੀ ਕੁਝ ਭਾਲਦੇ ਹੁੰਦੇ ਆ। ਸੋ ਏਡੇ ਏਡੇ ਵੱਡੇ ਆਫਰ ਦੇ ਕੇ bjp ਜਿਹੜੀ ਹੈ ਉਹ ਬੰਦੇ ਆਪਣੇ ਖੇਮੇ ਦੇ ਵਿੱਚ ਭੁਗਤਾ ਰਹੀ ਹੈ। ਇਸ ਤੋਂ ਅੰਦਾਜ਼ਾ ਲਾਇਆ ਜਾ ਸਕਦਾ ਕਿ bjp ਬਹੁਤ ਵੱਡੇ ਪੱਧਰ ਦੀ ਮਾਰ ਦੇ ਉੱਤੇ ਹੈ ਪੂਰੇ ਭਾਰਤ ਦੇ ਵਿੱਚ, ਤੇ ਜੇਕਰ ਇਸ ਤਰ੍ਹਾਂ ਹੁੰਦਾ ਤਾਂ ਫਿਰ ਭਾਰਤ ਦੇ ਹਾਲਾਤ ਜਿਹੜੇ ਨੇ ਉਹ ਅੱਜ ਵਰਗੇ ਨਹੀਂ ਰਹਿਣਗੇ। ਇਹ ਨਹੀਂ ਮੈਂ ਕਹਿੰਦਾ ਵੀ ਮਾੜੇ ਹੋ ਜਾਣਗੇ, ਸਹੀ ਹੋ ਜਾਣਗੇ, ਸਮਾਂ ਦੱਸੇਗਾ। ਜੋ ਸਾਡੀ ਇੱਕ ਸੈਂਸ ਕਹਿੰਦੀ ਹੈ, ਜੋ ਅਸੀਂ ਦੇਖਦੇ ਹਾਂ, ਉਹ ਅੱਜ ਦੇ ਹਾਲਾਤਾਂ ਦੇ ਹਿਸਾਬ ਨਾਲ ਦੇਖੀਏ ਤਾਂ ਮਾੜੇ ਚੱਲ ਰਹੇ ਨੇ। ਸੋ ਜੇ ਦੁਬਾਰਾ bjp ਆ ਜਾਂਦੀ ਹੈ, ਕਿਹੋ ਜਿਹੇ ਹਾਲਾਤ ਹੋਣਗੇ, ਇਹ ਤਾਂ ਲੋਕ ਜਿਹੜੇ ਵੋਟਾਂ ਪਾਉਣ ਵਾਲੇ ਆ ਉਹੀ ਸਮਝਣ, ਉਹੀ ਦੇਖਣ।
ਦਲਜੀਤ ਸਿੰਘ, ਜਦੋਂ ਕਹਿ ਲਓ ਕਿ ਬਾਈ ਇਲੈਕਸ਼ਨ ਹੋਈਆਂ ਸੀ ਸੰਗਰੂਰ ਦੀਆਂ ਹੁਣ, ਤੇ ਉਦੋਂ ਆਪਾਂ ਇੱਕ ਦੇਖਿਆ ਸੀਗਾ, ਉਦੋਂ ਜੋ ਕਹਿ ਲਓ ਕਿ ਗ੍ਰਾਫ ਸਾਹਮਣੇ ਆਇਆ ਸੀ ਕਿ Simranjit Mann ਨੰਬਰ 1 ਦੇ ਉੱਤੇ ਸੀ ਤੇ ਨੰਬਰ 2 ਦੇ ਉੱਤੇ ਸੀ ਆਮ ਆਦਮੀ ਪਾਰਟੀ, ਫਿਰ congress, ਫਿਰ ਅਕਾਲੀ ਦਲ ਤੇ bjp ਸੀ। ਜੇ ਇਸ ਹਿਸਾਬ ਸਿਰ ਆਪਾਂ ਦੇਖੀਏ, ਜੇ Simranjit Mann ਤੇ congress ਸੀਟਾਂ ਕੱਟਦੀਆਂ ਨੇ, ਤੇ ਉਰੇ ਜੇ ਆਪਾਂ ਦੇਖੀਏ ਕਿ ਜੇ ਪੰਥਕ ਵੋਟਾਂ ਕੱਟਦੀਆਂ ਨੇ ਤਾਂ ਉਹ ਤਾਂ ਮਤਲਬ ਕਿ ਕਹਿ ਲਓ ਕਿ ਸੁਖਪਾਲ ਸਿੰਘ Khaira ਨੂੰ ਮਿਲਣਗੀਆਂ ਉਰੇ ਵੋਟਾਂ। ਉਹ ਜੇ ਦੇਖਿਆ ਜਾਵੇ ਜੋ congress ਦੇ ਵੋਟਰ ਹੈਗੇ ਨੇ ਉਹ ਤਾਂ ਵੋਟ ਪਾਉਣਗੇ ਹੀ ਪਾਉਣਗੇ, ਜੋ ਸਿੱਖ ਵੋਟਰ ਨੇ, ਜੋ ਪੰਜਾਬ ਪੱਖੀ ਵੋਟਰ ਨੇ, ਉਹ ਵੀ ਸੁਖਪਾਲ ਸਿੰਘ Khaira ਨੂੰ ਵੋਟਰ ਪਾਉਣਗੇ। ਤੁਹਾਨੂੰ ਲੱਗਦਾ ਨਹੀਂ ਇਸ ਦਾ ਫਾਇਦਾ ਕਿਸੇ ਹੋਰ ਦੀ ਜਗ੍ਹਾ ਸਿੱਧਾ ਸੁਖਪਾਲ ਸਿੰਘ Khaira ਨੂੰ ਹੀ ਹੋਣ ਵਾਲਾ ਹੈ?
ਨਹੀਂ ਦੇਖੋ, ਇਹ ਬਿਲਕੁਲ ਮੈਂ ਜੋ ਗੱਲ ਕਹੀ ਹੈ ਉਹ ਵੀ ਇੱਕ ਆਪਾਂ ਐਸਟੀਮੇਟ ਲਗਾ ਸਕਦੇ ਹਾਂ ਜੋ ਹਾਲਾਤ ਵੇਖਦੇ ਹੋਏ, ਜੋ ਜਿਸ ਤਰੀਕੇ ਨਾਲ ਤੁਸੀਂ ਗੱਲ ਕਰ ਰਹੇ ਹੋ, ਇਹ ਤੁਹਾਡੀ ਗੱਲ ਵੀ ਕਿਤੇ ਨਾ ਕਿਤੇ ਜਾਇਜ਼ ਹੋ ਸਕਦੀ ਹੈ ਕਿ ਇਹ ਫਾਇਦਾ ਜਿਹੜਾ ਹੈਗਾ ਸੁਖਪਾਲ ਸਿੰਘ Khaira ਹੋਰੀ ਲੈ ਜਾਣ। ਮੈਂ ਗੱਲ ਕਰ ਰਿਹਾ ਸੀਗਾ ਪੰਥਕ ਵੋਟਾਂ ਦੀ, ਕਿਉਂਕਿ ਹੁਣ ਜਿਵੇਂ ਤੁਸੀਂ ਕਿਹਾ ਨਾ ਕਿ ਸਰਦਾਰ ਸਿਮਰਨਜੀਤ ਸਿੰਘ mann ਨੂੰ ਬਹੁਤ ਵੱਡੀ ਉਹਦੇ ਵਿੱਚ ਆਪਾਂ ਕਹਿ ਲਈਏ ਵੀ ਜਿੱਤ ਪ੍ਰਾਪਤ ਹੋਈ ਸੀ, ਉਸ ਹਿਸਾਬ ਦੇ ਨਾਲ ਆਪਾਂ ਪੰਥਕ ਵੋਟ ਦੀ ਗੱਲ ਕਰ ਰਹੇ ਹਾਂ ਕਿ ਪੰਥਕ ਵੋਟ ਜਦੋਂ ਦੋ ਉਮੀਦਵਾਰ ਪੰਥਕ ਹੋਣ, ਮਤਲਬ ਕਿ ਹੁਣ ਤੁਸੀਂ ਦੇਖੋ ਨਾ ਪੰਥਕ ਵੋਟ, ਸਿੱਖ ਵੋਟ, ਪੰਜਾਬ ਪੱਖੀ ਲੋਕਾਂ ਦੀ ਵੋਟ, ਉਹ ਤਾਂ ਸੁਖਪਾਲ ਸਿੰਘ Khaira ਨੂੰ ਮਿਲਣੀ ਹੈ ਤੇ ਜਾਂ ਫਿਰ mann ਨੂੰ ਮਿਲਣੀ ਹੈ। ਸੋ ਇਹ ਵੋਟਾਂ ਵੰਡ ਜਾਣਗੀਆਂ। ਫਿਰ ਉਹਦੇ ਵਿੱਚ ਇਹ ਹੁੰਦਾ ਕਿ ਜੇ ਵੰਡੀਆਂ ਜਾਣ, ਨਾ Khaira ਜਿੱਤੇ ਤੇ ਨਾ mann ਜਿੱਤੇ, ਫਿਰ ਜਿੱਤਣਾ ਕਿਹਨੇ ਹੁੰਦਾ? ਤੀਜੀ ਧਿਰ ਨੇ।
ਤੀਜੀ ਧਿਰ ਦਾ ਜਿੰਨਾ ਕੁ ਹੋਇਆ ਉਹ ਲੈ ਜਾਊਗਾ। ਹੁਣ ਉਹ ਤੀਜੀ ਤੇ ਚੌਥੀ ਧਿਰ ਕਿਹੜੀ ਹੈ? ਆਮ ਆਦਮੀ ਪਾਰਟੀ ਤੇ ਇਹ ਇੱਕ ਹੈਗੀ ਹੈ bjp। ਹੁਣ ਜੇ ਉਹ ਆਮ ਆਦਮੀ ਪਾਰਟੀ ਦਾ ਹਾਲ ਬਾਈ ਇਲੈਕਸ਼ਨ ਦੇ ਵਿੱਚ ਹੋਇਆ, ਜੇ ਉਸ ਹਿਸਾਬ ਦੇ ਨਾਲ ਚੱਲੀਏ ਤਾਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਵਾਲੇ ਪਾਸੇ ਵੀ ਘੱਟ ਹੀ ਝੁਕਾਅ ਹੋਵੇਗਾ ਲੋਕਾਂ ਦਾ, ਉਸ ਹਿਸਾਬ ਦੇ ਨਾਲ ਮੈਂ ਗੱਲ ਕਰ ਰਿਹਾ।
ਦਲਜੀਤ ਸਿੰਘ, ਉਰੇ ਮੈਂ ਇੱਕ ਗੱਲ ਐਡ ਕਰਨੀ ਚਾਹਾਂਗਾ ਤੀਜੀ ਧਿਰ ਦੀ। ਜੇ congress ਅਤੇ ਸਿਮਰਨ ਸਿੰਘ mann ਨੂੰ ਸਾਈਡ ਤੇ ਕੀਤਾ ਜਾਵੇ ਤੇ ਉਰੇ ਮੈਂ ਕਹਿੰਦਾ ਇੱਕ ਜਦੋਂ ਹੁਣ ਇਲੈਕਸ਼ਨ ਹੋਈਆਂ ਸੀ ਨਾ, ਉਦੋਂ ਵੀ ਆਮ ਆਦਮੀ ਪਾਰਟੀ ਨੇ ਕਿਹਾ ਸੀ ਕਿ ਅਸੀਂ ਇਸ ਇਲੈਕਸ਼ਨ ਨੂੰ ਲੈ ਕੇ ਪਹਿਲਾਂ ਜਦੋਂ ਸਿਮਰਨ ਸਿੰਘ mann ਜਿੱਤੇ ਆ ਉਦੋਂ ਅਸੀਂ ਸੀਰੀਅਸ ਨਹੀਂ ਸੀਗੇ, ਇਸ ਵਾਰ ਅਸੀਂ ਪੂਰੀ ਕਹਿ ਲਓ ਕਿ ਆਪਣੀ ਹਿੰਮਤ ਨਾਲ ਲੜਦੇ ਲੜਦੇ ਪਏ ਹਾਂ। ਦੂਜਾ ਤੁਹਾਨੂੰ ਲੱਗਦਾ ਨਹੀਂ ਜੇ ਆਪਾਂ ਦੇਖੀਏ ਕਿ ਪਿਛਲੀ ਵਾਰ ਜੋ ਜੇ ਆਪਾਂ ਸੀਟਾਂ ਉਹਨਾਂ ਦੀ ਐਡ ਕਰ ਲਈਏ ਆਪਾਂ bjp ਦੀ ਵੀ ਅਕਾਲੀ ਦਲ ਦੀ ਵੀ, ਤਾਂ ਵੀ ਉਹ ਜਿੱਤਦੇ ਹੋਏ ਨਜ਼ਰ ਨਹੀਂ ਆ ਰਹੇ ਸੀਗੇ ਉਹ, ਤੇ ਹੁਣ ਉਹ ਫਿਰ ਵੀ ਅਲੱਗ ਹੀ ਨੇ। ਜੇ ਉਹ ਇਕੱਠੇ ਲੜਦੇ ਤਾਂ ਸ਼ਾਇਦ ਕੋਈ ਚਾਂਸ ਜਿੱਤਣ ਦਾ ਸੀਗਾ। ਤੁਹਾਨੂੰ ਲੱਗਦਾ ਕਿ ਹੁਣ ਉਹ ਕੋਈ ਚਾਂਸ ਹੈ bjp ਜਾਂ ਅਕਾਲੀ ਦਲ ਦਾ ਉੱਥੋਂ?
ਨਹੀਂ, ਬਿਲਕੁਲ ਨਹੀਂ। ਤੁਸੀਂ ਦੇਖੋ, ਜਿਹੜੀ bjp ਹੈ ਨਾ, ਮੈਂ ਜਿਵੇਂ ਗੱਲ ਕਰ ਰਿਹਾ ਕਿ ਪੰਜਾਬ ਦੇ ਵਿੱਚ ਬਹੁਤ ਵੱਧ ਚੜ੍ਹ ਕੇ ਆ ਰਹੀ ਹੈ। ਸੋ ਉਹ ਵੋਟਾਂ ਜਿਵੇਂ ਜਿਵੇਂ ਨੇੜੇ ਆਉਂਦੀਆਂ ਜਾ ਰਹੀਆਂ ਨੇ, ਉਹ ਬਹੁਤ ਹੱਥਕੰਡੇ ਜਿਹੜੇ ਅਪਣਾ ਰਹੀ ਪਾਰਟੀ, ਬਹੁਤ ਕੁਝ ਕਰ ਰਹੇ ਨੇ ਉਹ, ਹੈਨਾ। ਉਸ ਹਿਸਾਬ ਦੇ ਨਾਲ ਅਸੀਂ ਗੱਲ ਕਰ ਰਹੇ ਹਾਂ। ਪਰ ਜੇ ਤੁਸੀਂ ਅਕਾਲੀ ਦਲ ਦੀ ਗੱਲ ਕਰੋ ਤਾਂ ਅਕਾਲੀ ਦਲ ਤੇ ਨੇੜੇ ਤੇੜੇ ਵੀ ਨਹੀਂ ਰਹੇਗਾ ਇਸ ਵਾਰ ਵੀ ਪੰਜਾਬ ਦੇ ਵਿੱਚ। ਮੈਨੂੰ ਨਹੀਂ ਲੱਗਦਾ ਵੀ ਇੱਕ ਦੋ ਤੋਂ ਵੱਧ ਸੀਟਾਂ ਜਿਹੜੀਆਂ ਨੇ ਉਹ ਅਕਾਲੀ ਦਲ ਲੈ ਕੇ ਜਾਵੇ, ਹਨਾ। ਗੱਲ ਮੈਂ ਉਸ ਹਿਸਾਬ ਦੇ ਨਾਲ ਹੀ ਜਿਹੜੀ ਮੈਂ ਪਹਿਲਾਂ ਗੱਲ ਕੀਤੀ ਹੈ। ਸੋ ਕੀ ਨਿਕਲਦਾ ਉਹਦੇ ਵਿੱਚੋਂ, ਆਊਟਪੁੱਟ ਕੀ ਨਿਕਲਦੀ ਹੈ? ਪੰਥਕ ਵੋਟ ਵੰਡੀ ਗਈ। ਆਮ ਆਦਮੀ ਪਾਰਟੀ ਦਾ ਗ੍ਰਾਫ ਜਿਹੜਾ ਹੈਗਾ ਉਸ ਤਰੀਕੇ ਦਾ ਨਹੀਂ ਹੈਗਾ। ਅਕਾਲੀ ਦਲ ਜੇ ਆਪਣਾ ਉਮੀਦਵਾਰ ਉਤਾਰਦੇ ਨੇ, ਉਹ ਵੀ ਉਸੇ ਤਰੀਕੇ ਦੇ ਨਾਲ ਹੀ ਜਾਊਗਾ, ਹਨਾ। ਉਹ ਤਾਂ ਮਤਲਬ ਮੈਨੂੰ ਲੱਗਦਾ ਵੀ ਇਸ ਵਾਰ ਸ਼ਾਇਦ ਜ਼ਮਾਨਤ ਜ਼ਬਤ ਤੇ ਪਹੁੰਚ ਜਾਣ ਉਹਨਾਂ ਦੇ ਜਿਹੜੇ ਉਮੀਦਵਾਰ ਹੈਗੇ ਆ। ਸੋ ਉਹਦੇ ਪਿੱਛੇ ਫਿਰ ਬਚਦੀ ਕਿਹੜੀ ਹੈ? bjp ਬਚਦੀ ਹੈ। ਸੋ bjp ਨੂੰ ਫਾਇਦਾ ਹੋ ਸਕਦਾ ਜਦੋਂ ਇਹ ਗੱਲਾਂ ਨਾ ਆਮ ਤੁਸੀਂ ਦੇਖੋ ਬਹੁਤ ਵਾਰ ਹੁੰਦੀਆਂ ਨੇ। ਬਹੁਤ ਵਾਰ ਕਿਹਾ ਜਾਂਦਾ ਕਿ ਲਓ ਜੀ, ਤੁਸੀਂ ਆਹ ਕੰਮ ਜਿਹੜਾ ਹੈਗਾ, ਜਿਹੜੇ ਇੱਕ ਪੰਥਕ ਉਮੀਦਵਾਰ, ਪੰਜਾਬ ਪੱਖੀ ਉਮੀਦਵਾਰ ਦੇ ਬਰਾਬਰ ਤੁਸੀਂ ਬੰਦਾ ਆਪਣਾ ਖਿਲਾਰਦੇ। ਇਹ ਜਿਹੜੇ ਇਲਜ਼ਾਮ ਨੇ ਨਾ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵਾਲਿਆਂ ਦੇ ਉੱਤੇ ਲੱਗਦੇ ਰਹੇ ਆ, mann ਦੀ ਪਾਰਟੀ ਦੇ ਉੱਤੇ, ਕਿ ਤੁਸੀਂ ਆਪਣਾ ਬੰਦਾ ਖਿਲਾਰਦੇ ਹੋ ਉੱਥੋਂ ਜਿੱਥੇ ਤੁਸੀਂ ਜਿਹੜੀ ਵੋਟ ਹੈ ਉਹ ਅਗੇਂਸਟ ਭੁਗਤਾਉਣੀ ਹੁੰਦੀ ਹੈ, ਯਾਨੀ ਕਿ ਪੰਥਕ ਉਮੀਦਵਾਰਾਂ ਦੇ। ਮਤਲਬ ਇਹ ਕਿਹਾ ਜਾਂਦਾ ਸੀ ਵੀ ਤੁਸੀਂ ਵੋਟ ਤੋੜਨ ਵਾਸਤੇ ਖੜਦੇ ਹੋ। ਤੇ ਇਹੀ ਜਿਹੜੀ ਪਾਲਿਸੀ ਨੂੰ ਆਪਾਂ ਸਮਝਣਾ ਚਾਹੁੰਦੇ ਹਾਂ ਤੇ ਸਮਝਾਉਣਾ ਚਾਹੁੰਦੇ ਹਾਂ ਕਿ ਕਈ ਵਾਰ ਇਸ ਤਰੀਕੇ ਦੇ ਨਾਲ ਹੀ ਹੁੰਦਾ, ਜਦੋਂ ਤੁਸੀਂ ਆਪਣਾ ਉਮੀਦਵਾਰ ਖਿਲਾਰ ਦਿੰਦੇ ਹੋ, ਕੋਈ ਵੀ ਪਾਰਟੀ ਤਰੀਕੇ ਨਾਲ ਨਹੀਂ ਖਿਲਾਰਦੀ, ਹੈ ਨਾ, ਤੇ ਉੱਥੇ ਫਿਰ ਇਹ ਹੁੰਦਾ। ਤੇ ਬਹੁਤ ਵਾਰ ਇਹ ਵੀ ਦੇਖਿਆ ਗਿਆ ਕਿ ਕਈ ਵਾਰ ਵਿਡਰਾਅ ਵੀ ਕਰ ਲੈਂਦੇ ਸਿਆਣੇ ਉਮੀਦਵਾਰ ਜਿਹੜੇ ਨੇ, ਉਹ ਵਿਡਰਾਅ ਕਰ ਲੈਂਦੇ ਹੁੰਦੇ ਆ ਕਿ ਨਹੀਂ, ਅਸੀਂ ਰਿਸਪੈਕਟ ਕਰਦੇ ਹਾਂ ਕਿ ਆਹ ਫਲਾਨਾ ਜਿਹੜਾ ਬੰਦਾ ਹੈਗਾ ਉਹ ਡਿਜ਼ਰਵ ਕਰਦਾ ਇਸ ਸੀਟ ਤੋਂ ਤੇ ਆਪਾਂ ਚਾਹੁੰਦੇ ਹਾਂ ਉਹ ਜਿੱਤ ਜਾਵੇ। ਇਸ ਕਰਕੇ ਕਈ ਵਾਰ ਵਿਡਰਾਅ ਕਰ ਲਈ ਜਾਂਦੀ ਹੈ, ਆਪਣਾ ਨਾਮ ਜਿਹੜਾ ਹੈਗਾ ਉਹ ਵਾਪਸ ਲੈ ਲਿਆ ਜਾਂਦਾ। ਹੁਣ ਜੋ ਮੈਂ ਦੇਖ ਰਿਹਾ ਉਹ ਇਹੀ ਹੈ ਕਿ ਦੋ ਬੰਦੇ ਜਿਹੜੇ ਨੇ ਉਹ ਮੁੱਖ ਤੌਰ ਦੇ ਉੱਤੇ ਉੱਭਰ ਕੇ ਸਾਹਮਣੇ ਆ ਰਹੇ ਆ ਇਸ ਸੀਟ ਤੋਂ, ਸਰਦਾਰ ਸਿਮਰਨਜੀਤ ਸਿੰਘ mann, ਉਸ ਤੋਂ ਬਾਅਦ ਸੁਖਪਾਲ ਸਿੰਘ Khaira। ਵੋਟ ਜਿਹੜੀ ਹੈ ਬਹੁਤਾਤ ਆਪਾਂ ਇਹ ਕਹਿੰਦੇ ਆ ਵੀ ਇਹਨਾਂ ਦੇ ਹੱਕ ਦੇ ਵਿੱਚ ਹੀ ਭੁਗਤਣੀ ਹੈ, ਪਰ ਵੰਡ ਕੇ ਉਹ ਵੋਟ ਵੰਡੀ ਜਾਣੀ ਹੈ, ਵੰਡੀ ਦਾ ਫਾਇਦਾ ਨਹੀਂ ਹੁੰਦਾ, ਠੀਕ ਹੈ ਨਾ। ਹੁਣ ਤੁਸੀਂ ਮੇਰੀ ਗੱਲ ਸਮਝੋ ਵੀ ਜਿਹੜੀਆਂ ਪੰਜ ਪੰਜ ਉਮੀਦਵਾਰ ਹੋਣਗੇ ਹਨਾ, bjp, congress, akali Dal ਹੋ ਗਿਆ ਤੇ ਜਾਂ ਸਿਮਰਨਜੀਤ ਸਿੰਘ mann ਹੈ ਨਾ, ਜਾਂ ਚਾਰ ਲੈ ਕਹਿ ਲਓ। ਅੱਛਾ, ਇਹਦੇ ਵਿੱਚੋਂ ਹੁਣ ਜੇ 20-20% ਵੋਟ ਜਿਹੜੀ ਹੈਗੀ ਉਹ ਇਹਨਾਂ ਨੂੰ ਪੈ ਜਾਂਦੀ ਹੈ, ਆ ਜਿਹੜੇ ਹੋ ਗਏ ਸੁਖਪਾਲ ਸਿੰਘ Khaira ਤੇ mann ਸਾਹਿਬ ਹੋ ਗਏ, 20-20% ਵੋਟ ਇਹਨਾਂ ਨੂੰ ਪੈ ਗਈ, 10% ਪੈ ਗਈ ਜਿਹੜੀ ਆਮ ਆਦਮੀ ਪਾਰਟੀ ਨੂੰ, ਪਿੱਛੇ 50% ਵੋਟ ਵਾਲਾ ਕਿਹੜਾ ਰਹਿ ਗਿਆ? bjp ਵਾਲੇ ਰਹਿ ਗਏ। ਸੋ ਇਸ ਤਰੀਕੇ ਨਾਲ ਹੀ ਤੁਸੀਂ ਇਹ ਵੀ ਨਾ ਸਮਝੋ ਕਿ bjp ਤਾਂ ਭਾਈ ਕਿਤੇ ਲਾਗੇ ਤਾਗੇ ਵੀ ਨਹੀਂ ਹੈਗੀ, ਇਹ ਤਾਂ punjab 'ਚ ਆ ਨਹੀਂ ਸਕਦੀ। ਹੁਣ ਜਦੋਂ 92 ਸੀਟਾਂ ਆਮ ਆਦਮੀ ਪਾਰਟੀ ਨੂੰ ਪਿਛਲੀਆਂ ਵਿਧਾਨ ਸਭਾ ਚੋਣਾਂ 'ਚ ਮਿਲੀਆਂ, ਉਦੋਂ ਵੀ ਸਾਰੇ ਲੋਕ ਇਹੀ ਕਹਿੰਦੇ ਸੀ ਵੀ ਇਹ ਹੋ ਕਿੱਦਾਂ ਗਿਆ। ਕਈ ਵਾਰ ਇਸ ਤਰ੍ਹਾਂ ਦੇ ਪੈਂਤੜੇ ਜਿਹੜੇ ਨੇ ਉਹ ਚੱਲ ਜਾਂਦੇ ਹੁੰਦੇ ਆ, ਮਤਲਬ ਪਤਾ ਹੀ ਨਹੀਂ ਹੁੰਦਾ। ਆਮ ਆਦਮੀ ਪਾਰਟੀ ਦੇ 92 MLA ਉਹ ਨੇ ਜਿਨ੍ਹਾਂ ਨੂੰ ਕਦੇ ਦੁਨੀਆ ਨੇ, punjab ਦੇ ਲੋਕਾਂ ਨੇ ਕਦੇ ਵੇਖਿਆ ਹੀ ਨਹੀਂ ਸੀ, ਪਰ ਉਹ ਅਚਾਨਕ ਆ ਗਏ, MLA ਵੀ ਬਣ ਕੇ ਬਹਿ ਗਏ ਤੇ ਉਸ ਤੋਂ ਬਾਅਦ ਪਤਾ ਲੱਗਾ ਵੀ ਅੱਛਾ ਅੱਛਾ ਆਹ ਬੰਦਾ ਸਿੱਖਿਆ ਮੰਤਰੀ ਹੈ, ਆਹ ਜਿਹੜਾ ਹੈਗਾ ਕਿਸੇ ਹੋਰ ਡਿਪਾਰਟਮੈਂਟ ਨੂੰ ਦਿੱਤਾ ਜਾ ਰਿਹਾ ਜਾਂ ਆਹ ਕੁਛ ਹੋਰ ਹੈਗਾ। ਸੋ ਇਸ ਤਰ੍ਹਾਂ ਵੀ ਹੁੰਦਾ ਹੈਗਾ। ਉਹਨੂੰ ਦੇਖਦਿਆਂ ਹੋਇਆਂ ਜਿਹੜੇ ਅੰਦਾਜ਼ੇ ਨੇ, ਅਸੀਂ ਤਾਂ ਅੰਦਾਜ਼ਾ ਲਾ ਸਕਦੇ ਹਾਂ, ਬਾਕੀ ਚੋਣਾਂ ਤੋਂ ਬਾਅਦ ਜਿਹੜਾ ਹੈ ਉਹ ਸਹੀ ਮਾਇਨੇ ਦੇ ਵਿੱਚ khabra ਬਾਹਰ ਆਉਣਗੀਆਂ।
ਜੀ ਦਲਜੀਤ ਸਿੰਘ ਜੀ, ਕਹਿ ਲਓ ਕਿ ਕਿਆਸ ਰਾਈਆਂ ਸਾਡੀਆਂ ਜੋ ਅਸੀਂ ਕਹਿ ਲਓ ਕਿ ਆਪਣੇ ਜੋ ਡਾਟਾ ਹੈ ਉਹ ਦਰਸ਼ਕਾਂ ਦੇ ਅੱਗੇ ਰੱਖ ਰਹੇ ਹਾਂ। ਬਾਕੀ ਜਿਸ ਦਿਨ ਚੁਣਾਵ ਦੇ ਨਤੀਜੇ ਆਉਣਗੇ, ਅਸਲ ਸੱਚ ਤਾਂ ਉਸ ਦਿਨ ਹੀ ਸਾਹਮਣੇ ਆਵੇਗਾ। ਧੰਨਵਾਦ ਤੁਹਾਡੇ ਸਾਨੂੰ ਜੁੜਨ ਦੇ ਲਈ। ਜਿੱਦਾਂ ਹੀ ਕੋਈ ਹੋਰ ਵੱਡੀ ਅਪਡੇਟ ਆਉਂਦੀ ਹੈ, ਤੁਹਾਡਾ ਰੁਖ ਦੁਬਾਰਾ ਕਰਾਂਗੇ ਤੇ ਤੁਹਾਡੀ ਜਾਣਕਾਰੀ ਸਾਡੇ ਦਰਸ਼ਕਾਂ ਦੇ ਅੱਗੇ ਜ਼ਰੂਰ ਰੱਖਾਂਗੇ।
ਧੰਨਵਾਦ ਜੀ ਬਹੁਤ ਬਹੁਤ ਤੁਹਾਡਾ ਵੀ ਤੇ ਤੁਹਾਡੇ ਦਰਸ਼ਕਾਂ ਦਾ। Thank you very much.
ਹੁਣ ਵੇਲਾ ਹੋ ਗਿਆ ਪ੍ਰਾਈਡ punjab TV ਦੇਖ ਦਰਸ਼ਕਾਂ ਤੋਂ ਇਜਾਜ਼ਤ ਲੈਣ ਦਾ। ਧੰਨਵਾਦ।